ਗੋਟੀ ਉੱਥੇ, ਗੋਟੀ ਉੱਥੇ ਹੈਗੀ ਏ। ਵੱਡੀ ਗੋਟੀ ਕਿੱਥੇ ਨਾੜ ਵਾਲੀ?
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਤੇ ਆਪਾਂ ਜੀ ਪਹੁੰਚ ਗਏ MP combine ਕੋਲੇ, ਦਸ਼ਮੇਸ਼ ਕੋਲੇ। ਤੇ ਜਿਸ ਦਿਨ ਦੇ ਆਪਣੇ ਬੰਦੇ ਭੱਜੇ ਆ, ਯਾਨੀ ਕਿ ਅੱਜ ਹੋ ਗਿਆ ਲਗਭਗ 4 ਦਿਨ, 4 ਦਿਨ ਦੀ ਇੱਥੇ ਹੀ ਖੜੀ ਆ। ਆ ਤੁਹਾਨੂੰ ਦਿਖਾਉਂਦੇ, ਸਾਹਮਣੇ ਰੋਡ ਤੇ ਖੜੀ ਆ, ਇੱਧਰ ਸਾਹਮਣੇ ਇੱਧਰ ਨੂੰ ਮੰਦਰ ਆ। ਤੇ ਅੱਜ ਅਸੀਂ ਪਹੁੰਚੇ ਜੀ ਇਹਦੇ ਕੋਲੇ ਤੇ ਆਪਾਂ ਇਹਨੂੰ ਕਰਕੇ ਰੈਡੀ ਵਗੈਰਾ ਤੇ ਲੈ ਕੇ ਜਾਵਾਂਗੇ ਆਪਾਂ, ਕੱਲ੍ਹ ਨੂੰ ਤੁਰਾਂਗੇ ਸਵੇਰੇ। ਤੇ ਪੁਲੀ ਵਗੈਰਾ ਬਦਲਦੇ ਆ ਤੇ ਲਾ ਰਾਡ ਇੱਕ ਵਾਰੀ ਨਾਟ ਢਿੱਲੇ ਕਰ ਲਓ।
ਹੋਰ।
ਗੁੜਕਾ ਇੱਕ ਹੀ ਆਪਣੇ ਕੋਲ, ਇੱਕ ਉੱਥੇ ਨਹੀਂ ਪਿਆ ਅੰਦਰ?
ਇੱਕ ਲਾਈ ਬੈਠੇ।
ਇਹ ਇੱਕ ਹੀ ਬਸ ਕਿੱਥੇ ਲਾਣਾ ਜੀ ਜਿਹੜਾ?
ਥੱਲੇ ਲਾਣੇ।
ਹਾਂ।
ਜ਼ੋਰ ਲਾ ਕੇ ਟਾਂਕੇ ਵੀ।
ਉਹ ਤਾਂ ਪਤਾ ਨਹੀਂ ਕੀ ਹੋਇਆ। ਬਾਕੀ ਉਹਨਾਂ ਚੰਗਾ ਨਹੀਂ ਕੀਤਾ, ਉਹਨਾਂ ਦੀ ਤਸੱਲੀ ਕਰਾਂਗੇ ਜਾ ਕੇ ਕਰੀ ਪਿੰਡ ਜਾ ਲੈਣ ਦੇ ਮੈਨੂੰ, ਫਿਰ ਕਰਾਂਗੇ ਤਸੱਲੀ ਉਹਨਾਂ ਦੀ। ਤੇ ਬਾਈ ਜੀ ਤੁਹਾਨੂੰ ਦਿਖਾਉਂਦੇ ਹੋਰ, ਇਹਦੇ ਬੰਦਿਆਂ ਨੇ ਹੱਥ ਹੁੱਥ ਵਗੈਰਾ ਨਹੀਂ ਲਾਇਆ ਮਸ਼ੀਨ ਨੂੰ ਕਿਤੇ ਵੀ। ਅੱਗੋਂ ਸਾਹਮਣੇ ਚੋਕ ਹੋਈ ਆ। ਕਰੈਂਕਾਂ ਕਰੂੰਕਾਂ ਸਾਰੀਆਂ ਇੱਧਰ ਦੇਖੋ, ਚੈਨ ਚੂਨ ਉਦਾਂ ਹੀ ਥੱਲੇ ਸੱਟੀ ਪਈ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਜੀ, ਇੱਕ ਸਟਾਪ ਬੱਕਰ ਵੀ ਹੈ ਨਹੀਂ ਗਾ ਇਹਦੇ 'ਚ। ਸਟਾਪ ਬੱਕਰ ਵੀ ਇੱਕ ਤੋੜਿਆ ਪਿਆ ਕਿਤੇ। ਚੈੱਕ ਕਰੋ ਆਹ ਸਾਹਮਣੇ ਮਸ਼ੀਨ ਫੁੱਲ ਭਰੀ ਆ, ਪਤਾ ਨਹੀਂ ਚੈਨ ਪੁੱਠੀ ਪਾਈ ਹੋਈ ਰੱਖੀ ਆ ਕਿ ਕੀ ਚੱਕਰ ਆ, ਕੋਈ ਇਦਾਂ ਦਾ ਹੀ ਮਸਲਾ, ਕੋਈ ਚੈਨ ਵਗੈਰਾ, ਚੈਨ ਹੀ ਪੁੱਠੀ ਲੱਗਦੀ ਸੀ, ਤਾਂ ਹੀ ਸਟਾਪ ਬੱਕਰ ਭਰੇ ਪਿਆ। ਯਾਨੀ ਕਿ ਜਿਹੜੀ ਇਹ ਮਸ਼ੀਨ ਆ, ਇਹ 6 ਵਾਲੀ ਹੈ, ਪੰਜਾਂ ਤੇ ਵੀ ਚੱਲ ਸਕਦੀ ਸੀ, ਜੇ ਚਲਾਉਣ ਵਾਲਾ ਬੰਦਾ ਸਹੀ ਹੁੰਦਾ ਤਾਂ ਚੱਲ ਜਾਣੀ ਸੀ। ਬਾਕੀ ਆਪਾਂ ਹੁਣ ਅੱਗੇ ਤੋਂ ਵਸਾਹ ਨਹੀਂ ਕਰਨਾ ਕਦੇ ਵੀ, ਮਸ਼ੀਨ ਦੇ ਕੋਲ ਹੀ ਰਿਹਾ ਕਰਾਂਗੇ, ਆਪ ਕੋਲ ਚਲਾਵਾਂਗੇ, ਜਿੱਥੇ ਚੱਲੂਗੀ ਉੱਥੇ ਨਾਲ ਹੀ ਚਲਾਇਆ ਕਰਾਂਗੇ ਮਸ਼ੀਨ। ਸੀਟ ਕਿੱਥੋਂ ਟੁੱਟੀ ਪਈ ਹੈ ਸੀਟ?
ਲੱਕੜ ਦੀ ਸਾਰੀ।
ਇੱਧਰ ਕੋਈ ਵਾਕਈ ਚੈਨ ਚੂਨ ਜਾਂ ਕਾਟਰ ਨਹੀਂ ਪਈ ਤੇ ਜਾਂ ਚੈਨ ਪੁੱਠੀ।
ਅਸੀਂ ਇੱਥੇ ਕਿੰਨਾ ਚਿਰ ਇੱਥੇ ਚਲਾਈ ਰੱਖੀ ਮਸ਼ੀਨ, ਫਿਰ ਵਾਹਣ ਚ ਵੀ ਉਹ ਤੈਨੂੰ ਨਾਲ ਲਗਾ ਚੱਲ, ਤੈਨੂੰ ਨਾਲ ਵਿਖਾਣਾ ਹੈ।
ਕਿੰਨੇ ਵੱਡੇ?
ਮਸ਼ੀਨ ਬੰਦ ਹੋਈ ਹੈ।
ਕਿੰਨੇ ਵੱਡੇ ਜੇ ਉਹ? ਐਵੇਂ ਕਿ ਚਲਾਈ ਤੇ ਕਿੰਨੇ ਵੱਡੇ ਜੇ?
ਕੁਛ ਨਹੀਂ ਵੱਡਾ।
ਉਹ ਫਿਰ ਚੈਨ ਹੀ ਪੁੱਠੀ ਪਾਈ ਜਾਂ ਕਾਟਰ ਕੋਈ ਨਹੀਂ।
ਟਰਾਲੀ ਹੀ ਡੇਗਦੀ ਪਿੱਛੇ, ਉੱਥੇ ਕੀ ਹੋਇਆ?
ਓ ਯਾਰ, ਤੂੰ ਮੰਨ ਜਾ ਗੱਲ ਆ, ਤੈਨੂੰ ਮੈਂ ਤੇ ਇਵੇਂ ਚਲਾ ਲੈ ਜਾ ਕੇ।
ਜਾ ਚਲਾ ਦੇ, ਮੈਨੂੰ ਖਾ ਦੇ।
ਹੈਂ? ਚੈਨ ਪਾ ਕੇ ਉੱਥੇ ਚਲਾਵਾਂਗਾ ਮੈਂ ਕੋਟੇ।
ਤੈਨੂੰ ਮੈਂ ਇਵੇਂ ਚਲਾ ਕੇ ਦਿਖਾਵਾਂਗਾ ਤੇ।
ਭਰੀ ਜਾਂਦੀ, ਵਿੱਚ ਡਿੱਗਦਾ ਸੀ।
ਕਿੰਦੇ?
ਉਹਦੇ ਛਾਣਨਿਆਂ ਤੇ। ਉਹ ਜਦੋਂ
ਤੇ ਛਾਣਨੇ ਤਾਂ ਸਾਫ਼ ਪੈਣ ਹੋਵੇ। ਛਾਣਨਾ ਤੇ ਦੁੱਕੀ ਵੀ ਨਹੀਂ ਗੰਦ ਦਿਖੀ। ਆ ਵੀ ਛਾਣਨੇ ਦਾ ਕੋਈ ਗੰਦ ਪੂਰਾ ਵੀ ਨਹੀਂਗਾ। ਇਹ ਵੇਖਾਂ। ਆਪਾਂ ਇੱਕ ਕਿੱਲਾ ਵੱਢਾਂਗੇ ਵੇ, ਠੀਕ ਹੈ? ਫਿਰ ਮੰਨ ਜਾਏਗਾ? ਇਵੇਂ ਤੈਨੂੰ ਵੱਢ ਕੇ ਵਿਖਾਵਾਂ, ਚੈਨ ਪਾ ਕੇ, ਸਟਾਪ ਸੈੱਟ ਕਰਕੇ।
ਬੈਲੈਂਸ ਹੀ ਨਹੀਂ ਬਣਦਾ।
ਤੈਨੂੰ ਦੱਸਿਆ ਤਾਂ ਨਾ ਚੋਕ ਹੋ ਗਈ ਹੈ, ਤੈਨੂੰ ਮੈਂ ਇਵੇਂ ਚਲਾ ਕੇ ਵਿਖਾਵਾਂਗਾ ਮਸ਼ੀਨ ਕੇ।
ਪੰਜਾਂ ਵਾਲੇ ਦਾ ਬੈਲੈਂਸ ਬਣ ਜਾਂਦਾ, ਇਹਦਾ ਨਹੀਂ ਬਣਦਾ।
ਓ ਯਾਰ, ਅਸੀਂ ਚਲਾਈ ਹੈ ਮਸ਼ੀਨ, ਕਿਹੜਾ ਨਹੀਂ ਚਲਾਈ ਕਦੇ? ਸਾਨੂੰ ਪਤਾ ਪੰਜਾਂ ਵਾਲੀ। ਇਹਦਾ ਛੇ ਵਾਲੇ ਚੱਲ ਜਾਂਦੀ ਹੁੰਦੀ, ਪੰਜਾਂ ਵਾਲੇ 'ਚ ਨਹੀਂ ਚੱਲਦੀ ਹੁੰਦੀ। ਪੰਜਾਂ ਵਾਲੇ ਸਟਾਪ ਹੁੰਦੇ ਨੇ ਵੱਡੇ, ਛੇਆਂ ਦੇ ਹੁੰਦੇ ਨੇ ਛੋਟੇ, ਇਹ ਵਾਹ ਘੱਟ ਹੁੰਦਾ ਇਹਦਾ।
ਦੋ ਤਾਂ ਲਾਈ ਆ ਬਸ।
ਪੁਲੀ ਬਦਲਾਂਗੇ ਜੀ ਆਪਾਂ ਹੁਣ। ਪਹਿਲੇ ਤੁਹਾਡੀ ਇਹ ਗਲਤੀ ਵੀ ਤੁਸੀਂ ਕਾਟਰ ਨਹੀਂ ਪਾਈ ਵਿੱਚ, ਜੇ ਕਾਟਰ ਹੁੰਦੀ ਤਾਂ ਫਿਰ ਵੀ ਮਸ਼ੀਨ ਨੇ ਚੱਲਣਾ ਸੀ। ਆ ਬਸ ਕਾਟਰ ਹੀ ਕੋਈ ਨਹੀਂ ਹੈਗੀ ਸੀ। ਚਲੋ ਤੂੰ।
ਬਾਅਦ ਚ ਨਿਕਲੀ ਕਾਟਰ ਉੱਥੇ ਜਦੋਂ।
ਕਦੋਂ?
ਨਿਕਲ ਗਈ ਹੋਣੀ ਉੱਥੇ। ਜਾਂ ਤੈਨੂੰ ਵਿਖਾ ਲੈਣਾ ਉੱਥੇ ਨਾੜ ਕਿੰਨੀ ਵਾਰ ਕੱਢਦੀ ਹੈ।
ਨਹੀਂ, ਉਵੇਂ ਨਹੀਂ, ਉਵੇਂ ਨਹੀਂ ਗੱਲ ਹੈਗੀ। ਉਹ ਨਹੀਂ, ਮੈਂ ਗੱਲ ਕਰਨਾ ਵੀ ਇਹਦੇ 'ਚ ਕਾਟਰ ਨਹੀਂ ਪਾਈ ਤੁਸੀਂ। ਕਾਟਰ ਉਹ ਜਿੰਨੀ ਵਾਰ ਨਾੜ ਪਤਾ ਕਿਵੇਂ ਕੱਢਦੀ ਏ ਤੈਨੂੰ ਮੈਂ, ਜਿੰਨਾ ਨਾੜ ਦਾ ਦਬਾਅ ਰਿਹਾ ਨਾ ਉੱਤੇ ਕਸਿਆ ਰਿਹਾ, ਓਨਾ ਚਿਰ ਚੱਲਦੀ ਗਈ ਏ। ਜਦੋਂ ਫਿਰ ਸਲਿੱਪ ਮਾਰਨ ਲੱਗ ਗਈ, ਉਦੋਂ ਬਸ ਉੱਥੇ ਛੱਡਣ ਲੱਗ ਗਈ ਏ। ਉਹ ਨਾੜ ਨੇ ਕਸਾ ਜਿੰਨਾ ਚਿਰ ਹੈਗਾ, ਓਨਾ ਚਿਰ ਚੱਲੀ ਗਈ ਮਸ਼ੀਨ। ਜਦੋਂ ਸਲਿੱਪ ਮਾਰਨ ਲੱਗ ਗਈ, ਉਦੋਂ ਬਾਅਦ ਬਸ।
ਹਾਂ।
ਤੂੰ ਕੀ ਆਂਦਾ ਸੀ ਆਏ ਵੀ ਮੈਂ ਨਾਲ ਰਹਾਂ, ਚਲਾਈਏ ਮਸ਼ੀਨ। ਤੈਨੂੰ ਪਤਾ ਵੇਖ, ਮੇਰੀ ਗੱਲ ਸੁਣ, ਰੌਲਾ ਕਿਵੇਂ ਪਿਆ ਤੁਹਾਡਾ?
ਰੌਲਾ ਤਾਂ ਕੋਈ ਨਹੀਂ।
ਕਿਵੇਂ ਪਿਆ, ਦੱਸੀਂ। ਇੱਧਰ ਦਾ ਮੂੰਹ ਕਰ। ਹੈਂ? ਵੀ ਤੂੰ ਕਹਿੰਦਾ ਮੈਂ ਨਾਲ ਜਾਵਾਂਗਾ।
ਕਿਵੇਂ?
ਵੀ ਮੈਂ ਨਾਲ ਮਸ਼ੀਨ ਤੇ ਰਹਿਣਾ, ਚਲਾਓ ਤੁਸੀਂ।
ਉਹ ਗਲਤੀ ਯਾਰ।
ਹੈਂ?
ਗਲਤੀ ਤੂੰ ਬਣਾ, ਦੋਵਾਂ ਘਰਾਂ ਦੀ ਬਣਾ ਲੈ।
ਨਹੀਂ, ਤੇਰੀ ਕੀ ਗਲਤੀ ਸੀ, ਉਹਨਾਂ ਦੀ ਕੀ ਸੀ? ਇੱਧਰ ਮੇਰੀ ਗੱਲ ਸੁਣ ਇੱਕ ਮਿੰਟ ਧਿਆਨ ਨਾਲ, ਇੱਧਰ ਵੇਖ। ਪਹਿਲੀ ਗੱਲ ਤਾਂ ਤੇਰਾ ਕੋਈ ਹੱਕ ਹੀ ਨਹੀਂਗਾ ਬੰਦੇ ਨੂੰ ਆਖਣਾ ਵੀ ਤੂੰ ਐਂ ਕਰ ਤੇ ਐਂ ਕਰ, ਠੀਕ ਹੈ? ਤੂੰ ਨਾਲ ਹੈਗਾ, ਤੂੰ ਇਹ ਹਿਸਾਬ ਨਾਲ ਬੰਦੇ ਨੇ ਦਿਨੇ ਸਾਰਾ ਦਿਨ ਮਸ਼ੀਨ ਚਲਾਣੀ ਏ, ਰਾਤ ਨੂੰ 2 ਵਜੇ ਤੂੰ ਆਹਨਾ ਉਹਨਾਂ ਨੂੰ ਵੀ ਮੈਂ ਤੇਰੇ ਨਾਲ ਜਾਨਾ, ਆਪਾਂ ਵੱਢੀਏ, ਫਿਰ ਸਵੇਰੇ ਨੂੰ ਨਾ ਚਲਾਉਣੀ?
ਨਹੀਂ, ਉਹਨੂੰ ਅਸੀਂ ਆਖਿਆ ਵੀ ਤੂੰ ਸੌਂ ਜਾ ਸਾਰਾ ਦਿਨ, ਰਾਤ ਨੂੰ ਮਸ਼ੀਨ ਚਲਾਣੀ ਹੈ। ਤੇ ਉਹਨੇ ਪੂਰਾ ਦਿਨ ਨਹੀਂ ਚਲਾਈ।
ਨਾਲੇ ਉਹਨੇ ਏਜੰਟ ਨੇ ਸਾਨੂੰ ਪਹਿਲਾਂ ਹੀ ਕਹਿ ਤਾ ਸੀ ਕਿ ਹਰ ਰਾਤ ਹੀ ਮਸ਼ੀਨ ਚੱਲਣੀ ਹੈ।
ਅੱਛਾ।
ਠੀਕ ਹੈ। ਤਾਂ ਕਰਕੇ।
ਹੁਣ ਅਗਾਂਹ ਨਹੀਂ ਤੂੰ ਆਉਣਾ ਨਾਲ। ਜੇ ਅਗਾਂਹ ਆ ਗਿਆ ਤਾਂ ਡਰਾਈਵਰ ਉਹ ਹੀ ਜਿਹੜਾ ਹੋਰ ਰੱਖਣ ਉਹਨੇ ਕੋਈ ਨਹੀਂ ਟਿਕਣਾ ਹੀ। ਹੈਂ? ਆ ਦੋ ਨਟ ਛੱਡ ਦਿਆ ਜੀ, ਬਾਕੀ ਖੋਲ ਏ ਸੁੱਖੀ। ਓਏ, ਉਹ ਦੋ ਨਟ ਛੱਡ ਦੇ।
ਆ ਦਿਆਂਗੇ, ਆ ਦਿਆਂ। ਆ ਲਾਈਏ।
ਡਿੰਗਾ ਜਿਹਾ। ਚੱਲ ਦੇ।
ਆ ਵਧੀਆ।
ਸਿੱਧਾ ਵਿਚਾਲੇ ਲੱਗੇ
ਮਾੜਾ ਜਿਹਾ ਆਹਰੇ ਕਰਨਾ।
ਪਤਾ ਹੀ ਕਰਨਾ ਹੈ। ਇਹਨੂੰ ਲਾਉਣਾ ਹੈ।
ਉਹਨਾਂ ਦਾ ਉੱਥੇ ਜਾ ਕੇ ਲਿੱਤਰ ਫੇਰਾਂਗੇ ਨਾ ਪਿੰਡ ਜਾ ਕੇ। ਲੇਕਿਨ ਮਸ਼ੀਨ ਉੱਥੇ ਅਪੜਾ ਲਈਏ। ਅਸਲ ਚ ਗਿਆ ਘਾਬਰ, ਜੇ ਤੂੰ ਮਾੜਾ ਜਿਹਾ ਠੰਡੇ ਦਿਮਾਗ ਨਾਲ ਕੰਮ ਕਰ ਲੈਂਦਾ ਨਾ, ਕਾਟਰ ਵੇਖ ਲੈਂਦਾ, ਮਸ਼ੀਨ ਨੇ ਜਾਣਾ ਚੱਲ।
ਕਰੈਂਕਾਂ ਕਰੂੰਕਾਂ ਟੁੱਟ ਜਾਣੇ, ਅਸੀਂ ਧੱਕਾ ਨੂੰ ਧੱਕਾ ਕਰਦੇ ਤੇ ਮਸ਼ੀਨ ਨਾਲ। ਤੂੰ ਚਲਾ ਕੇ ਵੇਖਿਆ ਤੇ ਨਾ ਕਿਵੇਂ ਮਾਰਦੀ ਸੱਟ ਜੀ ਕੁੜੀ।
ਦੋ ਤਾਂ ਨਾ ਸਟਾਪ ਢਿੱਲੇ ਹੋਏ ਪਏ ਨੇ ਵਿਚਲੇ।
ਉਹ ਅਗਲੇ ਹੋਏ ਪਏ ਨੇ।
ਹਾਂ, ਉਹ ਤਾਂ ਹੀ ਮਾਰਦੀ ਸੀ ਫਿਰ।
ਇੱਕ ਇਧਰ ਬੈਰਿੰਗ ਜਿਹਾ ਪਤਾ ਨਹੀਂ ਵਿੱਚ ਟੁੱਟਾ ਹੋਇਆ ਕੀ।
ਕਿੰਦਾ?
ਟਾਇਰ ਵੱਡਾ ਇੱਥੇ ਬਣਾ।
ਕਿੰਦਾ?
ਉਹ ਪਿਛਲੇ ਚੱਕੂ।
ਥੋੜਾ ਲਾਈਏ ਜ਼ੋਰ, ਬਸ ਹੋਣਾ ਅੱਗ ਬਣਨ ਵਾਲਾ ਕੰਮ ਦੋ।
ਕਿਹੜੀ ਦਾ? ਔਰ ਆ ਹਰਸ਼ਾ, ਔਰ ਆਈਂ। ਕਿਹੜਾ ਆਂਹਦਾ ਬੈਰਿੰਗ ਟੁੱਟਾ ਪਿਆ? ਕਿਹੜਾ ਆਂਹਦਾ ਬੈਰਿੰਗ ਟੁੱਟਾ ਪਿਆ? ਆ ਦੇਖੋ ਜੀ, ਆਪਾਂ ਟਾਇਰ ਬਦਲ ਕੇ, ਖੋਲ੍ਹ ਕੇ ਪੁਲੀ ਬਦਲ ਰਹੇ ਹਾਂ। ਪੁਲੀ ਬਦਲ ਕੇ ਕਰਦੇ ਹਾਂ ਸਟਾਰਟ। ਬਾਕੀ ਬੰਦਿਆਂ ਨੇ ਬਹੁਤ ਮਾੜਾ ਕੰਮ ਕੀਤਾ ਆਪਣੇ ਨਾਲ। ਮਸ਼ੀਨ ਛੱਡ ਕੇ ਭੱਜਣਾ ਨਹੀਂ ਚਾਹੀਦਾ, ਭਾਵੇਂ ਕੋਈ ਵੀ ਆ, ਚਾਹੇ ਕੋਈ ਦੁਸ਼ਮਣ ਵੀ ਹੁੰਦਾ, ਇਦਾਂ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ। ਤੇ ਹੁਣ ਦੇਖੋ ਜੀ, ਅਸੀਂ ਕੋਟੇ ਤੋਂ ਆਏ, ਕੋਟੇ ਤੋਂ ਇੱਥੇ ਆ ਕੇ MP ਆ ਕੇ ਮਸ਼ੀਨ ਲੈ ਜਾਵਾਂਗੇ ਤੇ ਫਿਰ ਪਿੰਡ ਨੂੰ ਲੈ ਕੇ ਜਾ ਰਹੇ, ਪਿੰਡ ਜਾ ਕੇ ਪੂਰਾ ਤਿਆਰ ਕਰਾਂਗੇ ਮਸ਼ੀਨ ਨੂੰ ਦੁਬਾਰਾ ਫਿਰ ਤੋਂ, ਜਿੱਦਾਂ ਕੋਈ ਮਾੜੀ ਮੋਟੀ ਕਮੀ ਹੈਗੀ ਆ ਵਿੱਚ ਇਹਦੇ।
ਕੋਈ ਨੁਕਸਾਨ ਨਹੀਂ ਹੋਣਾ, ਜਿੰਨਾ ਮਰਜ਼ੀ ਮਸ਼ੀਨ ਚਲਾਈ ਰੱਖਦੇ।
ਹਾਂ, ਜੈਕ ਜ਼ਿਆਦਾ ਚੁੱਕਦਾ। ਕਿਵੇਂ? ਕਸੂਰ ਕਿੰਦਾ ਸੀ ਉਹਨਾਂ ਚੋਂ, ਦੋਵਾਂ ਚੋਂ? ਕਿੰਦਾ ਕਸੂਰ ਸੀ?
ਕਸੂਰ ਯਾਰ ਬੱਬੂ ਨੂੰ ਉਹ ਲੈ ਗਈ ਗੋਰੀ ਆ।
ਗੋਰੀ ਜਾਂ?
ਹਾਂ।
ਉਹ ਕਿਤੇ ਅੜਿੱਕੇ ਚੜ੍ਹਨ ਦੇ ਲਿੱਤਰ ਫੇਰਨੇ ਨੇ ਮੈਂ। ਬੱਬੂ ਨਹੀਂ ਜਾਂਦਾ ਸੀ?
ਬੱਬੂ ਵਿਚਾਰਾ ਨਹੀਂ ਜਾਂਦਾ ਸੀ।
ਕਿਵੇਂ?
ਲੱਖ ਪੀਤੀ ਸੀ।
ਹਾਂ।
ਉਹ ਨਹੀਂ ਜਾਂਦਾ ਸੀ।
ਕੀ ਆਂਹਦਾ ਸੀ ਉਹ?
ਤੇ ਗੋਰੀ ਆਂਹਦਾ, ਆਇਆ ਆਪਾਂ ਨਿਕਲ ਚੱਲੀਏ। ਉਹ ਨਿਕਲ ਗਏ ਰਾਤ ਰਾਤ। ਅਸੀਂ ਮਿੰਨਤਾਂ ਕਰ, ਮੈਂ ਮਗਰ ਗਿਆ ਮੋਟਰਸਾਈਕਲ, ਮੈਂ ਕਿਹਾ ਹਟਿਓ।
ਅੱਛਾ।
ਨਹੀਂ ਆਏ ਵੇ।
ਚਲੋ ਫਿਰ ਕੀ ਏ? ਨਹੀਂ ਯਾਰ, ਫਿਰ ਕੀ ਹੋ ਗਿਆ?
ਅਹਲੂ ਨਾ ਲਾ, ਅਹਲੂ ਨਾ ਲਾ।
ਜੈਕ ਚੱਕ ਤਾ ਜੇ।
ਅਹਲੂ ਨਾ ਲਾ ਟਾਇਰ। ਇਹ ਮਾੜਾ ਜਿਹਾ ਕਰਨਾ ਢਿੱਲਾ।
ਬਸ ਉਰਾਂ ਨੂੰ ਲੱਗਣਾ ਮਾੜਾ ਜਿਹਾ। ਟਾਇਰ ਲਾਹਣਾ ਨਹੀਂ ਥੱਲੇ?
ਨਹੀਂ, ਨਹੀਂ।
ਇਵੇਂ ਹੋ ਜਾਣਾ। ਫੇਰ ਉਦੋਂ ਵਧੀਆ ਕੰਮ ਹੈ। ਇਧਰ ਕਰਾਂ ਮਾੜਾ ਜਿਹਾ ਟਾਇਰ।
ਆ ਚੱਕੀ ਸ਼ੀਲਡ।
ਕਣਕਾਂ ਦੀ ਵਢਾਣਾ ਪਿਆ।
ਕੀ ਕਰਦਾ ਪਿਆ? ਵਢਾਣਾ ਪਿਆ? ਅਜੇ ਕੋਈ ਨਹੀਂ ਵਢੀਚੀ?
ਉੱਥੇ ਵੱਢੀ ਵੀ ਗਈ, ਇੱਥੇ ਜੇ ਵਢੀਚੀ ਕੋਈ ਨਹੀਂ ਹੈ ਨਾ ਇਹ।
ਹੈਂ?
ਉਹ ਕਰਿਆ ਮਾੜੇ ਹਟ। ਉੱਥੇ ਵੱਢੀ ਵੀ ਗਈ, ਉਹ ਮਾੜਾ ਜਿਹਾ ਕਰੀ। ਉੱਥੇ ਵੱਢੀ ਵੀ ਗਈ, ਮੈਂ ਕਿਹਾ ਇੱਥੇ ਵਢੀਚੀ ਕੋਈ ਨਹੀਂ।
ਕਿਵੇਂ? ਆਹੋ, ਇਹ ਗੱਲ 150 ਵਿੱਘਾ ਇਹਨੇ ਵੱਢ ਜਾਣੇ ਹੋਰ।
ਪੈਪ ਰੈਂਚ ਉੱਤੇ।
ਲੱਖ ਦਾ ਕੰਮ ਕਰ ਜਾਣਾ ਸੀ ਮਸ਼ੀਨ ਨੇ।
ਪੈਪ ਰੈਂਚ ਹੈ।
ਨਹੀਂ, ਪੈਪ ਰੈਂਚ ਨਹੀਂ ਲਾਣਾ। 36 ਕਿਲੋ ਚਾਬੀ ਲਾ।
ਆ ਪੁਲੀ ਵੀ ਲਈ ਬੈਠਾ ਉੱਥੇ ਮੈਂ, ਬੈਲਟ ਵੀ।
ਚੜ੍ਹ ਜਾ, ਕੋਈ ਚੱਕਰ ਨਹੀਂ।
ਹਾਂ, ਜਿੱਥੇ ਮਰਜ਼ੀ ਚੜ੍ਹ ਜਾ। ਇੰਦਰ ਚੜ੍ਹ ਜਾ।
ਪੌੜੀ ਕਿਵੇਂ ਆਏ ਨਹੀਂ?
ਪੌੜੀ ਤੇ ਜਾਣ।
ਪਰਾਂ ਆ ਮਾੜਾ ਜਿਹਾ।
ਪਰਾਂ ਹੀ ਮੈਂ ਤਾਂ। ਵੀ ਹਾਂ ਜੀ, ਮਾੜਾ ਜਿਹਾ ਉਂਗਲਾਂ ਕੋ ਕਰ ਕੇ।
ਇੱਥੋਂ ਸਿੱਧੀ ਲਾ।
ਆਹ ਜਮਾਨਾ ਆਣਾ ਸੀ ਕਿ ਨਹੀਂ? ਡਰਾਈਵਰ ਭੱਜਣੇ ਸੀ ਤਾਂ ਆਪਾਂ ਆਪ ਕੰਮ।
ਇਹ ਤਾਂ ਗੱਲ ਹੈਗੀ।
ਹੈਂ?
ਇਹ ਤਾਂ ਗੱਲ ਹੈਗੀ।
ਹੈਗੀ ਹੈ ਨਾ। ਜ਼ਿਆਦਾ ਕਿੱਥੇ ਨਾਟਕ ਸੀ, ਉਹ ਗੱਲ ਕਰਨੀ।
ਨਹੀਂ, ਜ਼ਿਆਦਾ ਨਹੀਂ ਕਰਦਾ।
ਇਹਦੇ ਤਾਂ ਬੈਲਟ 31 75 ਸਹੀ ਪੈ ਜਾਣੀ।
ਬੂਟ ਹੀ ਲੈ ਕੇ ਮਾਰ ਕੇ ਮੇਰੇ ਤੇ।
ਹੈਂ?
ਬੂਟ ਹੀ ਲੈ ਕੇ ਮਾਰ।
ਤੈਨੂੰ ਵਿਆਹ ਤੇ ਜਾਣਾ ਸੀ।
ਵਿਆਹ ਤੇ ਲੱਗੇ ਫਿਰਦੇ ਸੀ।
ਹਾਂ, ਵਿਆਹ ਤੇ ਜਾਣਾ।
ਵਿਆਹ ਇਸ ਤਰ੍ਹਾਂ ਦਾ ਤਾਂ।
ਨਾ ਹੀ ਵਾਲਾ ਅੱਛੇ ਦੇ।
ਬੜੇ ਲਾਈ ਹੁੰਦੇ ਨੇ ਚੱਕਰ।
ਆਇਆ।
ਗਲਤੀ ਆਪਾਂ ਇੱਕ ਬੜੀ ਕੀਤੀ, ਆਪਾਂ ਮਸ਼ੀਨ ਲਈ ਜ਼ਿਆਦਾ ਵਧੀਆ ਸੀ ਨਾਲ ਹੀ।
ਬੰਦਾ ਤਾਂ ਉਹਨਾਂ ਨੇ ਇੱਕ ਬਦਲ ਲਓ, ਬਦਲ ਲਓ।
ਤਾਂ ਨਹੀਂ ਆਉਂਦਾ ਸੀ, ਮੈਂ ਇੱਥੇ ਰਹਿ ਜਾਂਦਾ, ਕੀ ਹੁੰਦਾ ਪਿਆ ਸੀ। ਉਹ ਨਾਲ ਹੁੰਦਾ ਸਿੰਧੂ, ਮਸ਼ੀਨਾਂ ਦੋਵੇਂ ਚੱਲੀ ਜਾਣੀ, ਉਹ ਵੀ ਚੱਲੀ ਜਾਣੀ, ਇਹ ਵੀ ਚੱਲੀ ਜਾਣੀ।
ਇੱਥੇ ਵਾਜੇ ਕੜ ਖੜੀ, ਉੱਥੇ ਖੜੀ ਮੰਡੀ ਸੀ।
ਚਲੋ, ਫਿਰ ਕੀ? ਉਹਨਾਂ ਨੇ ਭੱਜਣਾ ਤਾਂ ਹੈਗਾ ਸੀ।
ਦੂਜਿਆਂ ਨੂੰ ਚੰਗੇ ਨੇ। ਮੰਨ ਲਓ ਇਹਨਾਂ ਨੂੰ ਪੁੱਛੋ ਵੀ ਕੋਈ ਉਹ ਬਣਾ ਦੇ ਨਹੀਂ, ਜਿੰਨਾ ਚਿਰ ਕੋਈ ਮਰਜ਼ੀ, ਜਿੰਨੀਆਂ ਮਰਜ਼ੀ ਮਸ਼ੀਨਾਂ ਫਿਰਦੀਆਂ। ਮੈਂ ਲਾਈ ਦੇ ਬਸ, ਬਸ।
ਵੀ ਹਾਂ, ਮਾੜਾ ਜਿਹਾ।
ਇਹ ਲੂਜ਼ ਲਾ ਕੇ ਲਾਗੇ।
ਉਹਨਾਂ ਦੀ ਵੀਡੀਓ
ਹਾਂ? ਇਹ ਲੂਜ਼ ਲਾ ਕੇ ਅੰਦਰ।
ਉਹ ਸਾਹਮਣੇ ਉਹ ਦੂਜੇ ਮੁੰਡੇ ਖੜੇ ਨੇ।
ਬਸ, ਬਸ।
ਇਹ ਨਾ।
ਉਹਨਾਂ ਨਾਲ ਭੱਜ ਕੇ ਨਾ ਵਧੀਆ ਹੋ ਗਿਆ, ਨਹੀਂ ਕੋਈ ਬੜਾ ਨੁਕਸਾਨ ਕਰਨਾ।
ਬੱਬੀ ਦਾ ਨਹੀਂ, ਮੈਂ ਤਾਂ ਇੱਥੇ ਰਹਿਣਾ ਹੋਣਾ ਪਤਾ ਨਹੀਂ। ਇੱਥੇ ਕਿਤੇ ਲੱਗੇ ਹੋਣੇ। ਇੱਕ ਡੱਬੇ ਪਰ ਫੋਨ ਕੀਤਾ ਨਹੀਂ ਤੇ ਫਾਇਰ ਕਰ ਪਿੱਛੇ ਆਇਆ। ਉੱਥੇ
ਅਸੀਂ ਸਵੇਰੇ ਫਿਰ ਫੋਨ ਵੀ ਕੀਤਾ, ਰਾਤ ਨੂੰ ਭੱਜੇ ਨਾ, ਫਿਰ ਫੋਨ ਕੀਤਾ, ਅਸੀਂ ਆਖਿਆ ਵੀ ਆਇਓ ਤੁਸੀਂ, ਮੋੜਿਓ, ਮੋੜਿਓ। ਨਾ। ਆਂਹਦੇ ਚੱਲ, ਅਸੀਂ ਆਖਿਆ ਮਸ਼ੀਨ ਅਸੀਂ ਸਟਾਰਟ ਕਰ ਲਈਏ ਤੇ ਆਇਓ, ਤੇ ਆਂਹਦਾ ਬੱਬੂ ਆਂਹਦਾ ਇਹ ਅਸੀਂ 2 ਘੰਟੇ ਚ ਆਏ। ਅਸੀਂ ਉਡੀਕ ਉਡੀਕ ਕੇ ਇਹਨਾਂ ਨੂੰ, ਅਸੀਂ ਫਿਰ ਹਾਰ ਕੇ ਬੰਦਾ ਰੱਖਿਆ ਹੈ। ਹਾਂ।
ਬੰਦਾ ਵੀ ਅਣਜਾਣ ਹੀ ਸੀ।
ਹਾਂ, ਬੰਦਾ ਵੀ ਅਣਜਾਣ ਸੀ, ਉਹਦਾ ਟਾਈਮ ਪਾਸ ਸੀ ਗੋਰੀ ਤਰ੍ਹਾਂ।
ਇੱਥੇ ਕੱਸ ਲੈਣੇ, ਉਹ ਢਿੱਲਾ ਕਰਨਾ ਹੈ।
ਕੀ?
ਕਰਨੇ ਮੈਂ ਇੱਥੇ ਕੱਸ।
ਹਾਂ?
ਗਾੜੀਆਂ।
ਹਾਂ, ਹਾਂ।
ਫੜਾਓ ਮੈਨੂੰ ਸਮਾਨ।
ਕਿਵੇਂ?
ਪੁਲੀ ਪਲੀ ਉੱਤੇ ਰੱਖ ਲਈ।
ਪੁਲੀ ਉੱਤੇ ਰੱਖੀ।
ਹੋਰ ਉੱਤੇ ਸੀਟ ਥੱਲੇ ਰੱਖ ਦੇਣੇ।
ਦੁਬਾਰਾ ਹੁਣ ਤਾਂ ਨਹੀਂ ਗੱਲ ਹੋਈ ਨਾ?
ਨਾ, ਹੁਣ ਤਾਂ ਕੋਈ ਨਹੀਂ। ਹੁਣ ਕੋਈ ਨਹੀਂ।
ਇੱਧਰ ਲਿਆ।
ਨਿੱਕਾ ਗੁੜਕਾ ਫੜਾਓ ਇਹ।
ਗੁੜਕਾ ਫੜਾ, ਕਿਹੜਾ ਮੰਗਦਾ? ਬਸ ਕਰ।
ਅੱਲਾ ਕੱਟ ਲਾ।
ਦੋ ਹੋਣੇ ਨੇ, ਫੜ ਕੇ ਅੰਗੂਰ ਉਂਗਲਾਂ ਰੱਖੀ।
ਰੁਕ।
ਡਰਾਈਵਰ ਕੀ ਆਂਹਦਾ ਸੀ?
ਆਂਹਦਾ ਬੰਦ ਕਰ ਦਿੱਤੀ ਆਈ ਚ ਨਾ ਮਸ਼ੀਨ। ਤੇ ਆਂਹਦਾ ਇੰਜਨ ਹੀ ਹੋ ਗਿਆ। ਮੈਂ ਤੇ ਤੈਨੂੰ ਫੋਨ ਲਾਇਆ ਨਾ, ਮੈਂ ਫੋਨ ਨਾ ਲਾਓ, ਮਸ਼ੀਨ ਸਟਾਰਟ ਹੋ ਜਾਣੀ ਹੈ। ਆਂਹਦਾ ਨਹੀਂ, ਫੋਨ ਲਾਣਾ ਪੈਣਾ, ਇੰਜਨ ਹੀਜ ਹੋ ਗਿਆ। ਮੈਂ ਕਿਹਾ ਨਹੀਂ ਹੋਇਆ।
ਵੈਲਡਿੰਗ ਕਰਵਾ ਦੇ ਇੱਕ ਨਾੜ ਜੇ ਫਿਰ ਉਹ।
ਕਿਹੜਾ? ਕਿਹੜਾ?
ਹਾਂ, ਇੱਥੇ ਫੱਟੀ।
ਖੋਲ੍ਹਣੀ ਪੈਣੀ ਫੱਟੀ ਯਾਰ ਤੂੰ। ਫੱਟੀ ਖੋਲ੍ਹ।
ਵੈਲਡਿੰਗ ਕਰਵਾ ਦੀ ਸੀ, ਉਹ ਫਾਇਦਾ ਤੇ ਆਪਣਾ ਹੀ।
ਫੱਟੀ ਕਿਹੜੀ ਵੈਲਡਿੰਗ ਹੋਈ ਇਹਦੀ? ਲੱਕੜ ਦੀ, ਲੋਹੇ ਦੀ ਥੋੜਾ।
ਲੱਕੜ ਇਹ ਫੱਟੀ ਦੂਜੀ, ਇਹੋ ਚਾਦਰ ਹੈ ਕੋਈ।
ਕਿੱਥੇ ਕਰਾਵੇਂਗਾ?
ਇੱਥੋਂ ਲੈ ਕੇ ਇਹਨਾਂ ਟੋਟਾ ਦੇ ਉੱਤੇ ਸ਼ੀਟ ਵੈਲਡਿੰਗ ਹੋਏ ਦੀ।
ਕਿੱਥੇ ਕੱਸਣੀ ਉਹ?
ਆਹ ਹੁਣ ਖੋਲ ਦੇਣੇ, ਫਿਰ ਨਹੀਂ ਸੂਤਰ ਆਣਾ ਕੰਮ।
ਤੇ ਖੋਲ ਤੇ ਯਾਰ, ਇਹ ਤੇ ਲਾਣੇ ਨਹੀਂ ਹੁਣ ਆਪਾਂ, ਚਾਬੀ ਦੇ ਬਿਨ 16 17 ਦੀ।
ਪੈ ਨਵੀਆਂ ਫੱਟੀਆਂ ਹੀ ਡੰਡ ਲੈ। ਵਿੱਚੋਂ ਪੱਥਰ ਵੇਖੀਂ ਕਿੰਨੇ ਨਿਕਲਦੇ। ਵਿੱਚੋਂ ਪੱਥਰ ਵੇਖੀਂ ਮਸ਼ੀਨ ਦੇ ਕਿੰਨੇ ਨਿਕਲਦੇ ਪੱਥਰ।
ਹਾਂ।
ਉਹ ਦਿਨ ਪੱਥਰਾਂ 'ਚ ਮਾਰੀ ਨੇ ਮਸ਼ੀਨ।
ਕਿੱਥੇ?
ਪੱਥਰਾਂ 'ਚ ਜਦੋਂ ਵੱਢਦੇ ਸੀ ਨਾ, ਇਹਨਾਂ ਆਂਹਦੇ ਕਟਰ ਉੱਚਾ ਰੱਖੀਏ ਥੱਲੋਂ। ਵੇਖੀਂ ਪੱਥਰ ਘੱਟ ਤੋਂ ਘੱਟ ਚਾਰ ਪੰਜ ਆਉਣ ਵਿੱਚ।
ਮਸ਼ੀਨ ਦੇ? ਚਲਾਉਂਦਾ ਕੌਣ?
ਗੋਰੀ, ਬੱਬੂ ਆਪਣਾ ਘਾਟ ਵਾਈ ਚਲਾਉਂਦਾ ਸੀ, ਗੋਰੀ ਫੜਾ ਦਿੰਦਾ ਸੀ ਬਸ, ਉਹਨੇ ਚਲਾਣੀ ਮਰਜ਼ੀ ਨਾਲ, ਤੈਨੂੰ ਪਤਾ ਹੀ ਹੈ। ਮਸ਼ੀਨ ਵੇਖ ਕਿਦੋਂ ਨਹੀਂ ਲੱਗੀ, ਇਹਨਾਂ ਨੂੰ ਫੜਾਈ ਤੇ ਡਾਂਡੀ ਲੈ ਗਏ ਨਾ।
ਆ ਫੱਟੀ ਤਾਂ ਹੀ ਵਿੰਗੀਆਂ ਹੋਈਆਂ ਨੇ, ਪੱਥਰ ਵਿੱਚ ਜਾਂਦੇ ਰਹਿਣ ਤਾਂ। ਫੱਟੀਆਂ ਨਵੀਆਂ ਨਵੀਆਂ ਹੀ ਫੱਟੀਆਂ ਵੇਖ ਲੈ ਆਪਣੀਆਂ।
ਹਾਂ।
ਸਾਰੇ ਫੱਟੇ ਨਵੀਆਂ ਹੀ।
ਨਵੀਆਂ ਹੁਣ ਪਾ ਦਾਂਗੇ।
ਉਹਨਾਂ ਰੱਖੀ ਰੱਖਿਆ ਸਾਨੂੰ ਤਾਂ ਪਿਓ ਪੁੱਤਰਾਂ ਨੂੰ। ਉਹਨਾਂ ਰੱਖੀ ਰੱਖਿਆ ਸੀ, ਆਪਾਂ ਥੋੜ੍ਹੀ ਨਾ ਰੱਖਿਆ।
ਕਿਵੇਂ?
ਉਹਨਾਂ ਰੱਖੀ ਰੱਖਿਆ ਆਪਾਂ।
ਹਾਂ।
ਸੀਟ ਉੱਡੀ ਕਿਉਂ ਪਵਾ ਲਈ ਏ?
ਰੋਂਦਾ ਸੀ।
ਰੋਂਦਾ ਸੀ ਬੱਬੂ, ਆਂਹਦਾ ਇੰਜਣ ਸੀਜ਼ ਹੋ ਗਿਆ। ਮੈਨੂੰ ਪਤਾ ਲੱਗ ਗਿਆ ਇਹਨਾਂ ਜਾਣ ਕੇ ਬੰਦ ਕੀਤੀ, ਇਹਨਾਂ ਚਲਦੀ ਤਾਂ ਨਹੀਂ, ਪੀ ਲਈ। ਹਾਂ, ਇਹਨੇ ਜ਼ਿਆਦਾ ਪੀ ਲਈ ਨਾ। ਮੈਨੂੰ ਪਤਾ ਸੀ ਨਾ ਮਸ਼ੀਨ ਨਹੀਂ ਚੱਲਦੀ ਪਈ ਹੁਣ।
ਫਿਰ ਸਟਾਰਟ ਕਰਦੇ ਰਹੇ ਨੇ?
ਫਿਰ ਮਾੜਾ ਜਿਹਾ ਰੱਸਾ ਪਾਇਆ ਨੇ, ਇਹਨਾਂ ਕੋਲ ਹੋਈ ਕੋਈ ਨਹੀਂ। ਤੇ ਮੈਨੂੰ ਆਂਹਦੇ, ਹੁਣ ਨਾ ਐਂ ਕਰ, ਇੰਜਣ ਹੋ ਗਿਆ ਸੀਜ਼, ਤੇ ਆਪਾਂ ਲਾਈਏ ਬਿੱਟੂ ਨੂੰ ਫੋਨ। ਮੈਂ ਬਿੱਟੂ ਨੂੰ ਫੋਨ ਨਾ ਕਰੋ, ਵੀ ਇੰਜਣ ਨਹੀਂ ਸੀਜ਼ ਹੋਇਆ।
ਕੈਮਰਾ ਵੇਖ ਕਿੱਧਰ ਹੈ?
ਹੈਂ?
ਕੈਮਰਾ ਕਿੱਧਰ ਹੈ? ਤੂੰ ਕੀ ਆਖਿਆ ਜੀ?
ਮੈਂ ਕਿਹਾ ਇੰਜਣ ਨਹੀਂ ਸੀਜ਼ ਹੋਇਆ, ਬਿੱਟੂ ਨਾ ਲਾ ਫੋਨ। ਤੇ ਮੈਂ ਕਿਹਾ ਜੇ ਨਹੀਂ ਤੁਹਾਡੇ ਕੋਲ ਹੁੰਦੀ ਤਾਂ ਹਵੇਰੇ ਕਰ ਲਾਂਗੇ। ਉਹੀ ਗੱਲ ਹੋਈ, ਅਸੀਂ ਹਵੇਰੇ ਗਏ ਦੋਵੇਂ ਨੇ। ਤੇ ਮੈਂ
ਇਹਨਾਂ ਮਗਲੈਲ ਵੇਖਿਆ ਕੋਈ ਨਹੀਂ ਥੱਲੇ?
ਥੱਲੇ ਮਗਲੈਲ ਹੈਗਾ ਸੀ ਇੱਕ ਟੱਕ।
ਨਹੀਂ, ਇਹਨਾਂ ਵੇਖਿਆ ਕੋਈ ਨਹੀਂ, ਜਦੋਂ ਪੁੱਛਿਆ ਮੈਂ ਮਗਲੈਲ ਵੇਖਿਆ ਕੋਈ ਨਹੀਂ।
ਉਦੋਂ ਵੇਖਾ ਨੇ।
ਵੇਖਾ ਨੇ? ਕਿਵੇਂ?
ਇੱਕ ਟੱਕ ਹੈਗਾ
ਤੇ ਮੈਨੂੰ ਤਾਂ ਹੈਗਾ ਹੀ ਕੋਈ ਨਹੀਂ।
ਹੈਗਾ ਸੀ ਇੱਕ ਟੱਕ, ਫਿਰ ਕਿਤੋਂ ਆਖਿਆ ਪਾਓ ਤੇ ਹੋਰ, ਤੇ ਫਿਰ 5 ਲੀਟਰ ਲਿਆਂਦਾ, ਫਿਰ ਪਾਇਆ।
ਨਹੀਂ ਆਏ, ਜਦੋਂ ਇੰਜਣ ਬੰਦ ਕੀਤਾ ਨੇ, ਉਦੋਂ ਕੋਈ ਨਹੀਂ ਵੇਖਾ ਨੇ ਨਾ, ਇੰਜਣ ਗੇੜਾ ਕੋਈ ਨਹੀਂ ਕੈਮਰੇ ਚ ਨਾਲ?
ਨਾ, ਕੋਈ ਨਹੀਂ ਗੇੜਾ ਨੇ।
ਆਹੋ, ਇੰਜਣ ਵੀ ਨਹੀਂ ਗਿਰਦਾ।
ਕੱਲਾ ਰੱਸਾ ਪਾਇਆ ਨੇ ਮਾੜਾ ਜਿਹਾ।
ਬੈਟਰੀ ਕੋਈ ਨਹੀਂ ਚੱਲੀ ਜਾਂਦਾ?
ਬੈਟਰੀ ਚਲਦੀ ਸੀ, ਬੈਟਰੀ ਚਲਦੀ ਸੀ ਤੇ ਤਾਂ ਹੀ ਗੇੜਾ ਪੈਂਦਾ ਸੀ।
ਲਾਈਟਾਂ ਛੱਡੀ ਰੱਖੇ, ਬੈਟਰੀ
ਤੇ ਦੂਜਾ, ਜਦੋਂ ਇੰਜਣ ਘੁੱਕਦਾ ਸੀ, ਬੈਟਰੀ ਸੈਲਫ ਮਾਰਦੇ?
ਹਾਂ, ਘੁੱਕਦਾ ਸੀ ਨਾ।
ਰਾਤ ਨੂੰ ਇਹ, ਰਾਤ ਨੂੰ ਤੂੰ ਕੋਲ ਸੀ।
ਉਹ ਤਾਂ ਘੁੰਮਦਾ ਸੀ, ਹਾਂ।
ਤਾਂ ਫਿਰ ਇੰਜਣ ਤਾਂ ਘੁੰਮਦਾ, ਫਿਰ ਇਵੇਂ ਥੋੜਾ ਸੀਜ਼ ਹੁੰਦਾ ਹੁੰਦਾ।
ਹਾਂ।
ਤੇ ਉਹ ਇੰਜਣ ਨਹੀਂ, ਬਸ ਸਟਾਰਟ ਨਹੀਂ ਹੁੰਦੀ, ਇੰਜਣ ਸੀਜ਼ ਹੋਇਆ।
ਨਹੀਂ।
ਘੁੰਮਦਾ ਰਿਹਾ, ਕਿਸੇ ਪਾਸੇ ਨਹੀਂ ਘੁੰਮਦਾ ਇੰਜਣ।
ਨਹੀਂ, ਘੁੰਮਦਾ ਸੀ, ਰੱਸਾ ਪਾਇਆ ਨਾ, ਉਦੋਂ ਘੁੰਮਦਾ ਸੀ। ਮੈਂ ਕਿਹਾ ਚੱਲ ਜੇ ਨਹੀਂ ਹੁੰਦੀ ਨਾ, ਹਵੇਰੇ ਕਰ ਲਾਂਗੇ। ਇਹ ਆਂਹਦੇ ਇੰਜਣ ਸੀਜ਼ ਹੋ ਗਿਆ। ਇਹ ਆਂਹਦੇ ਇੰਜਣ ਸੀਜ਼ ਹੋ ਗਿਆ।
ਰੋਂਦੇ ਸੀ?
ਗੋਰੀ ਤਾਂ ਕੌਣ ਰੋਂਦਾ ਸੀ?
ਪੀਤੀ ਫਿਰ ਜ਼ਿਆਦਾ।
ਬੱਬੂ ਰੋਂਦਾ।
ਕਿਹੜਾ ਵੀ ਗੋਰੀ ਕਿਹੜਾ ਪੈਸੇ ਲੱਗੇ ਨੇ, ਉਹ ਕਰ ਰੋਂਦੇ ਸੀ।
ਹੈਂ?
ਵਧੀਆ ਬਣਾ।
ਸਾਰੇ ਫੱਟਿਆਂ ਡੰਡ ਲਾ ਦਿੱਤੀ ਨੇ ਪੱਥਰਾਂ ਮਾਰ ਮਾਰ ਮਸ਼ੀਨ।
ਚੱਲਿਆ।